ਸਾਰੇ ਖੇਡ ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਛੋਟਾ ਵੀਰ ਵਿੱਕੀ ਗਰੇਵਾਲ ਗੁਜਰਵਾਲ ਅੱਜ ਐਡਮਿੰਟਨ ਦੇ ਵਿੱਚ ਐਡਮਿੰਟਨ ਪੀਜਨ ਕਲੱਬ ਵਾਲਿਆਂ ਨੇ ਇੱਕ ਛੋਟੀ ਜੀ ਪਾਰਟੀ ਆਰਗੇਨਾਈਜ਼ ਕੀਤੀ ਆ ਤੇ ਮੈਨੂੰ ਸਪੈਸ਼ਲ ਬੁਲਾਇਆ ਪਹਿਲਾਂ ਤਾਂ ਇਹਨਾਂ ਲਈ ਬਹੁਤ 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 ਵੱਡਾ ਧੰਨਵਾਦ ਮਨਦੀਪ ਵੀਰ ਆਸੀ ਤੇਦਰ ਖੰਨੇ ਕੋਲੋਂ ਪੰਮਾ ਵੀਰ ਮਾਨੂਪੁਰ ਇਹ ਬਾਈ ਜੀ ਡੀਸੀ ਹੋਣੀ ਡੇਗੇ ਵਾਲੇ ਵੱਡਾ ਪਿਆਰ ਆ ਤੇ ਵੀਰਾਂ ਲੰਡੇ ਗੀ ਗੁਰਜੀਤ ਵੀਰ ਲੰਡੇ ਕੇ ਮੋਗਾ ਕਰਦੀ ਤੇ ਮੋਗੇ ਨਾਲ ਤੇ ਇਧਰ ਕਾਲੀ ਟੋਪੀ ਵਾਲਾ ਵੀਰ ਤੇ ਬਰਮੀ ਦੇ ਨਾਲ ਪਿੰਡ ਬਰਮੀ ਆ ਸੋਨੀ ਵੀਰ ਚਚਰਾੜੀ ਨੂੰ ਭਰਾ ਮੰਨਦੇ ਆ ਰਾਣਾ ਵੀਰ ਤੇ ਇਧਰ ਵੀਰ ਮਨਦੀਪ ਮੱਲਿਆਣਾ ਤਖ਼ਾਨ ਵੱਧ ਦੇ ਨਾਲ ਮਨਦੀਪ ਵੀਰ ਦੌਧਰ ਦੇ ਨਾਲ ਲੋਪੋ ਕੋਲੇ ਐ ਲੋਪੋ ਵੱਧਣੀ ਬੱਗਣੀ ਕੋ ਵੀਰ ਪ੍ਰਵਿੰਦਰ ਅਰਵਿੰਦਰ ਵੀਰ ਤੇ ਇੱਧਰ ਵੀਰ ਮਨੀ ਵੀਰ ਸਵੰਦੀ ਸਵੰਦੀ ਮੁੱਲਾਪੁਰ ਦਾਖਾ ਨੀ ਨਿਗਰਾਂਵਾਂ ਦੇ ਗ੍ਰਾਂਵੋਂ ਦੇ ਕੋਲੇ ਤੇ ਇੱਧਰ ਵੀਰ ਜੰਡੀ ਵੀਰ ਜੰਡੀ ਖਾਰੇ ਵੀ ਹੱਥ ਗਲਾਬੀ ਗਲੀ ਸਰਦ ਤੇ ਹੱਥ ਤੇ ਇਹ ਵੀਡੀਓ ਤੋਂ ਹੈ ਨਹੀਂ ਵੀਡੀਓ ਤੋਂ ਰੇਰੂ ਪਾ ਗਿਆ ਹੈ ਬਾਦ ਦਵਾਈ ਪਾ ਗਏ ਕਿਉਂਕਿ ਉੱਥੇ ਦਵਾਈ ਨਾਲ ਲਾਲ ਹੋ ਜਾਂਦੇ ਆ ਤੇ ਇੱਥੇ ਰੰਗ ਨਾਲ ਲਾਲ ਹੋਏ ਹੋਏ ਆ ਤੇ ਮੋਹਣਾ ਵੀਰ ਅ ਮੈਂ ਲੀਲਾ ਬਾਈਤਾਰੀ ਹੋਣਾ ਦੇ ਪਾਰੀ ਹੋਣਾ ਇਕੱਠੇ ਇਕੱਡੇ ਇਕੱਠੇ ਬੈਠੇ ਹੋਇਆ ਪੀਏ ਜੀ ਇਕੱਠਿਆਂ ਨੇ ਕੀਤੀ ਆ ਤੂੰ ਉਤਰਵਾਜੀ ਇਹ ਸਾਰੇ ਬੰਦਿਆਂ ਦੇ ਐਡਵੈਂਟਜ ਚ ਆਪਣੇ ਆਪਣੇ ਕਾਰੋਬਾਰ ਬਹੁਤ ਵਧੀਆ ਵਧੀਆ ਨਹੀਂ ਬਹੁਤ ਵਧੀਆ ਤੇ ਕੋਈ ਪੰਜਾਬ ਚੋਂ ਭਰਾ ਵੀ ਆਉਂਦਾ ਕੋਈ ਬੱਚਾ ਆਉਂਦਾ ਉਹਦੀ ਵੀ ਮਦਦ ਕਰਦੇ ਆ ਤੇ ਅੱਜ ਇਹ ਕੁੱਤਰਵਾਜੀ ਦਾ ਹੀ ਸ਼ੌਕ ਆ ਸਾਰੇ ਭਰਾਵਾਂ ਨੂੰ ਜੋੜੀ ਬਟਾ ਇਕੱਤੀ ਵਧਾ ਸਾਰਿਆਂ ਲਈ ਆਪਣੇ ਲਈ ਤਾੜੀ ਤੇ ਮੇਰੇ ਘਰ ਹੁਣ ਤੀਜੀ ਬਾਜੀ ਹੋ ਰਹੀ ਹੈ ਤੀਜੀ ਚੌਥੀ ਮਲਾ ਚੌਥੀ ਚੌਥੀ ਬਾਜੀ ਐਡਵੈਂਟਲ ਦੇ ਵਿੱਚ ਕਬੂਤਰਬਾਜੀ ਦੀ ਹੋ ਰਹੀ ਆ ਤੇ ਕੋਸ਼ਿਸ਼ ਕਰਾਂਗੇ ਆਉਣ ਵਾਲੀ ਜਿਹੜੀ ਨੈਕਸਟ ਬਾਜੀ ਹੋਊਗੀ ਸ਼ਾਇਦ ਉਹਨੂੰ ਚੈਨਲ ਤੇ ਵੀ ਅਸੀਂ ਦਿਖਾਵਾਂਗੇ ਤੇ ਹੋਰ ਵੀ ਕੀ ਗੱਲ ਸੌਸਜ ਇਹੋ ਨਹੀਂ ਨਹੀਂ ਡਾਡਾ ਡਾਡਾ ਸੁਣ ਰਿਹਾ ਉਹ ਸੁਣੀਦਾ ਵੀ ਕੈਨੇਡਾ ਵਾਲੇ ਬੰਦੇ ਜਿਹੜੇ ਪਰ ਜਿਹੜੇ ਤੇ ਉਹ ਲਾ ਲਈ ਆ ਬੰਦਾ ਇਹ ਸ਼ੌਕ ਦਾ ਕਰਕੇ ਲਾ ਲਈ ਇਹ ਸ਼ੌਕ ਹੀ ਵਾਕਿਆ ਹੀ ਲਾ ਲਈ ਲਾ ਸ਼ੌਕ ਤੇ ਸਾਰੇ ਭਰਾ ਚਾਹੇ ਕਬੂਤਰ ਬਾਜ ਵੀਰ ਆ ਬਲਦਾਂ ਵਾਲੇ ਵੀਰ ਆ ਸ਼ਿਕਾਰੀ ਕੁੱਤੇ ਵਾਲੇ ਆ ਸ਼ਾਇਦ ਹੀ ਕਿਤੇ ਇੰਨਾ ਭਾਈਚਾਰਾ ਇਹ ਸਾਰੇ ਉਤਰੀ ਜੋੜੀ ਬੈਠੇ ਆ ਭਰਾਵਾਂ ਨੂੰ ਭਰਾਵਾਂ ਦੇ ਨਾਲ ਮਾਨੂੰ ਵੀਰ ਵੀਰ ਸਾਰਿਆਂ ਦੇ ਪੰਜਾਬ 'ਚ ਵੀ ਵਧੀਆ ਕਾਰੋਬਾਰ ਸੀ ਇੱਥੇ ਤਾਂ ਹੁਣ ਪ੍ਰਮਾਤਮਾ ਦੀ ਕਿਰਪਾ ਤੇ ਦੋ ਭਰਾਵਾਂ ਦੀ ਮਦਦ ਕਰਨ ਯੋਕੇ ਵੀ ਆ ਸੋ ਸਾਰੇ ਤੁਹਾਡਾ ਖਲਾਬ ਵਾਲਿਆਂ ਦਾ ਬਹੁਤ ਧੰਨਵਾਦ ਬੜਿਆ ਮਾਨ ਸਤਕਾਰ ਤੁਸੀਂ ਦਿੱਤਾ ਤੇ ਪ੍ਰਮਾਤਮਾ ਕਿਰਪਾ ਕਰੇ ਤੇ ਹੁਣ ਕਬੱਡੀ ਕੱਪ ਵੀ ਹੋ ਰਿਹਾ ਵਾ ਇੱਥੇ ਐਡਮਿੰਟਨ ਦੇ ਵਿੱਚ ਸੰਦੀ ਵੀਰ ਸ਼ੋਕਰਾਂ ਤੇ ਜੰਨਾ ਵੀਰ ਕਾਲਜ ਮੇਰੇ ਭਰਾ ਨੇ ਉਹ ਵੀ ਤੇ ਉਥੇ ਵੀ ਗੱਲਾਂ ਬਾਤਾਂ ਤੇ ਇੱਥੇ ਸਾਰੇ ਐਡਮਿੰਟਨ ਦੇ ਤੇ ਪ੍ਰਮਾਤਮਾ ਕਿਰਪਾ ਕਰੇ ਅਗਰੀ ਵਾਰੀ ਦੋਨੋਂ ਕਿਤੇ ਲਾਈਫ ਟਾਈਮ ਦੀ ਕਾਤ ਦਿਖਾਵਾਂਗੇ ਧੰਨਵਾਦ ਤੇ ਸਾਡਾ ਵੀਰ ਮਨਦੀਪ ਸਨੀ ਵੀਰ ਅਸੀ ਤੋਂ ਕਿਉਂਕਿ ਭਰਾਵਾ ਸਾਰਾ ਪ੍ਰਮਾਤਮਾ ਕਿਰਪਾ ਕਰੇ ਇਹ ਮੇਰੀ ਮੇ ਸਾਰਿਆਂ ਦਾ ਪਿਆਰ ਬਣਿਆ ਰਹੇ ਤੇ ਕੱਪਸ਼ੱਪ ਮਾਰਦੇ ਆ ਗੱਲਾਂਬਾਤਾਂ ਕਰਦੇ ਆ ਡਿਨਰ ਕਰਦੇ ਆ ਸਸਰੀ ਗੱਲ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਸਰੀ ਦੇ ਵਿੱਚ ਵੀ ਗੱਲਾਂਬਾਤਾਂ ਕਰਾਂਗੇ 프ਾਂਟੋ ਦੇ ਵਿੱਚ ਵੀ ਕੂਤਰਵਾਜਾਂ ਨਾਲ ਵੀ ਬੈਲ ਗੱਟੀਆਂ ਵਾਲੇ ਵੇਹਾਂ ਨਾਲ ਵੀ ਸ਼ਿਕਾਰੀ ਕੁੱਤੇ ਵਾਲੇ ਵੀਰਾਂ ਨਾਲ ਵੀ ਜਿੰਨੀ ਮੁਹੱਬਤ ਤੁਸੀਂ ਦਿੱਤੀ ਆ ਮਾਲਵਾ ਟੀਵੀ ਤੇ ਹੁਣੇ ਇੱਕ ਇੰਟਰਵਿਊ ਚੱਲੀ ਜੋਤਵੀਰ ਇਹ ਸਵਾਲ ਦੀ ਦੋ ਦਿਨਾਂ ਅੱਜ ਤੁਸੀਂ 40000 ਤੋਂ ਪਾਰ ਕੀਤਾ ਉਹਦਾ ਵੀਊ ਬਹੁਤ ਧੰਨਵਾਦ ਸਾਰਿਆਂ ਦਾ ਰੱਬ ਰਾਖਾ ਪਰਮਾਤਮਾ ਕਰੇ ਫੇਰ ਮਿਲਦੇ ਆ ਸਸਰੀ ਗੱਲ ਦੀਆਂ